ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੀ ਹੈ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਨਿਮਰਤ ਖਹਿਰਾ ਦਾ ਤੁਹਾਨੂੰ ਅੱਜ ਲਾਈਵ ਸ਼ੋਅ ਦਿਖਾਵਾਂਗੇ। ਹਾਂਜੀ ਦੋਸਤੋ, ਬਹੁਤ ਸਿੰਗਰਾਂ ਦੀ ਤੁਸੀਂ ਲਾਈਵ ਆਵਾਜ਼ ਸੁਣੀ ਹੋਗੀ, ਪਰ ਨਿਮਰਤ ਖਹਿਰਾ ਨੇ ਕੁਝ ਅਜਿਹਾ ਗਾ ਦਿੱਤਾ ਜਿਸ ਦੇ ਨਾਲ ਕਿ ਸਾਰਿਆਂ ਨੇ ਨਿਮਰਤ ਖਹਿਰਾ ਦੀ ਆਵਾਜ਼ ਦੇ ਬਾਰੇ ਕਾਫੀ ਜ਼ਿਆਦਾ ਚਰਚਾ ਕਰਨ ਲੱਗ ਪਏ। ਐਸਾ ਕੀ ਗਾ ਦਿੱਤਾ ਨਿਮਰਤ ਖਹਿਰਾ ਨੇ? ਆਓ ਤੁਹਾਨੂੰ ਅਸੀਂ ਬਿਨਾਂ ਦੇਰੀ ਕੀਤੇ ਉਹ ਵੀਡੀਓ ਦਿਖਾ ਦਿੰਦੇ ਹਾਂ, ਜਿਸ ਦੇ ਵਿੱਚ ਕਿ ਨਿਮਰਤ ਖਹਿਰਾ ਨੇ ਸਾਰਿਆਂ ਨੂੰ ਆਪਣੀ ਆਵਾਜ਼ ਦੀ ਚਰਚਾ ਕਰਨ ਦੇ ਉੱਤੇ ਮਜਬੂਰ ਕਰ ਦਿੱਤਾ। ਆਓ ਬਿਨਾਂ ਦੇਰੀ ਕੀਤੇ ਨਿਮਰਤ ਖਹਿਰਾ ਦਾ ਤੁਹਾਨੂੰ ਵੀ ਉਹ ਲਾਈਵ ਸ਼ੋਅ ਦਿਖਾ ਦਿੰਦੇ ਹਾਂ ਅਤੇ ਵੀਡੀਓ ਨੂੰ ਵੇਖ ਕੇ ਜਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਨਿਮਰਤ ਖਹਿਰਾ ਦੀ ਆਵਾਜ਼ ਕਿਵੇਂ ਦੀ ਲੱਗੀ ਆ। ਅਤੇ ਇਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਅਪਡੇਟਾਂ ਦੇਖਣ ਵਾਸਤੇ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ।